ਧੌਲਾ trident ਫੈਕਟਰੀ ਹੈ ਤੇ ਦੂਜੇ ਪਾਸੇ ਆਮ ਲੋਕ ਤੇ ਨਾਲ ਕਿਸਾਨ ਜਥੇਬੰਦੀਆਂ। ਮਾਮਲਾ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਦਾ ਗਾ। ਇੱਧਰ ਤੁਹਾਨੂੰ ਇੱਕ ਸੂਆ ਦਿਖਾ ਦਿੰਦੇ ਆ ਜਿਹੜਾ ਕਿ ਪਾਣੀ ਨਾਲ ਭਰਿਆ ਜਾ ਰਿਹਾ ਹੈ, ਪਰ ਇਹ ਪਾਣੀ ਹੁਣ ਸਿੱਧਾ ਧੌਲਾ ਫੈਕਟਰੀ ਦੇ ਵਿੱਚ ਜਾਊਗਾ, ਕਿਉਂਕਿ ਦਸ ਸਾਲ ਪਹਿਲਾਂ ਦੀ ਮੈਂ ਗੱਲ ਕਰਾਂ, ਦਸ ਸਾਲ ਪਹਿਲਾਂ ਵੀ ਹਰਜਿੰਦਰ ਗੁਪਤਾ ਜਿਹੜਾ trident ਦਾ ਮਾਲਕ ਹੈਗਾ, ਉਹਦੇ ਵੱਲੋਂ ਇੱਕ ਮਿੱਠੀ ਗੋਲੀ ਦਿੱਤੀ ਗਈ ਸੀ। ਸਾਹਮਣੇ ਤੁਹਾਨੂੰ ਮੈਂ ਦਿਖਾ ਦੇਣਾਗਾ, ਜਿਹੜੀ ਜਾ ਰਹੀ ਹੈ ਕੱਸੀ, ਕੱਸੀ ਦੀ ਮਿੱਠੀ ਗੋਲੀ ਇਹ ਦਿੱਤੀ ਗਈ ਸੀ ਕਿਸਾਨਾਂ ਨੂੰ ਵੀ ਜਿਹੜਾ ਪਾਣੀ ਹੈ ਜੇ ਅਸੀਂ ਲੈ ਕੇ ਜਾਵਾਂਗੇ ਤਾਂ ਉਦੋਂ ਜ਼ਿਆਦਾ ਪਾਣੀ ਤੁਹਾਡੇ ਵਾਸਤੇ ਜਿਹੜਾ ਪਿੱਛੋਂ ਚੌੜੀ ਕਰਕੇ ਕੱਸੀ ਨੂੰ ਜ਼ਿਆਦਾ ਲਿਆਤਾ ਜਾਊਗਾ ਤੇ ਤੁਹਾਡੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਚੌਵੀ ਘੰਟੇ ਤੁਸੀਂ ਜਦੋਂ ਵੀ ਮਰਜ਼ੀ ਵਰਤ ਸਕਦੇ ਹੋ। ਉਹ ਮਿੱਠੀ ਗੋਲੀ ਨੂੰ ਲੈ ਕੇ ਅੱਜ ਦਸ ਸਾਲ ਹੋ ਗਏ ਤੇ ਉਹ ਸਿੱਧਾ ਪਾਣੀ ਜਿਹੜਾ ਕੱਸੀ ਦਾ ਗਾ ਉਹ ਸਾਰਾ ਦਾ ਸਾਰਾ ਆਪਦੀ ਫੈਕਟਰੀ ਦੇ ਵਿੱਚ ਜਾ ਰਿਹਾ ਹੈ, ਉਦੋਂ ਗਾਹਾਂ ਇੱਕ ਤੌਂਕਾ ਵੀ ਨਹੀਂ ਜਾਂਦਾ। ਉਹ ਦਸ ਸਾਲਾਂ ਬਾਅਦ ਦੁਬਾਰਾ ਫੇਰ ਇਹੀ ਗੱਲ ਦੁਹਰਾਈ ਜਾ ਰਹੀ ਹੈ, ਜਿਹੜਾ ਸੂਆ ਗਾ ਇਹਨੂੰ ਇੱਥੋਂ ਪਾਣੀ ਲਿਜਾ ਕੇ ਸਿੱਧਾ ਫੈਕਟਰੀ ਦੇ ਵਿੱਚ ਜਾ ਰਿਹਾ ਹੈ। ਜਿਹੜੇ ਇਦੋਂ ਅਗਲੇ ਪਿੰਡ ਨੇਗੇ ਉਹਨਾਂ ਨੂੰ ਇਹ ਪਾਣੀ ਬਿਲਕੁਲ ਬੰਦ ਕਰ ਦਿੱਤਾ ਜਾਊਗਾ। ਜਿਹੜੇ ਆਮ ਲੋਕ ਨੇਗੇ, ਖੇਤੀ ਕਰਦੇ ਨੇਗੇ, ਉਹ ਖੇਤੀ ਤੋਂ ਵਾਂਝੇ ਹੋ ਜਾਣਗੇ, ਬਹੁਤ ਮੁਸ਼ਕਲ ਆਊਗੀ। ਤੇ ਨਾਲ ਮੇਰੇ ਬਾਈ ਹੈਗਾ, ਬਾਈ ਸਤਨਾਮ, ਜਿਹੜੇ ਹੋਰ ਪਿੰਡ ਨੇਗੇ ਇਦੋਂ ਗਾਹਾਂ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਨਾਲ ਜਿਨ੍ਹਾਂ ਨੂੰ ਪਾਣੀ ਜਾ ਰਿਹਾ ਹੈਗਾ?
ਬਾਈ ਇਹ ਆਪਣਾ ਧਨੌਲਾ ਰਜਵਾਹਾ ਹੈਗਾ।
ਹਾਂ,
ਇਹ ਮੰਨ ਕੇ ਚੱਲ ਵੀ ਆਪਣੇ ਗਾਹਾਂ ਜਿਵੇਂ ਕਾਨੇ ਕੀ ਹੋ ਗਿਆ, ਆਪਣਾ ਰੂੜੇ ਕੀ, ਛੋਟੇ ਰੂੜੇ ਕੀ, ਬੱਲੋ, ਬਦਿਆਲਾ, ਪਿੱਥੋਂ, ਮੰਡੀ ਕਲਾਂ, ਇਹ ਸਾਰੇ ਪਿੰਡਾਂ 'ਚ ਬਾਈ ਇਹਦਾ ਪਾਣੀ ਜਾਂਦਾਗਾ, ਧੌਲੇ ਵੀ ਜਾਂਦਾਗਾ।
ਹਾਂ, ਹੂੰ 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 ਹਾਂ, ਹੂੰ
ਤੇ ਇਹ ਜਦੋਂ ਬਾਈ ਜਿਹੜੇ ਹਿਸਾਬ ਤੇ ਇਹ ਪਾਈਪ trident ਵਾਲਾ ਪਾ ਰਿਹਾਗਾ, ਇਹ ਹਿਸਾਬ ਨਾਲ ਤਾਂ ਬਾਈ ਪਾਣੀ ਕਿਸੇ ਹਿਸਾਬ ਨਾਲ ਵੀ ਨਹੀਂ ਗਾਹਾਂ ਜਾਂਦਾ ਹੈਗਾ।
ਹਾਂ,
ਇਹਨਾਂ ਨੇ ਇੱਥੇ ਪੱਕਾ ਹੀ ਬੰਨ ਮਾਰ ਲੈਣਾਗਾ, ਮੁੜ ਕੇ ਪਾਣੀ ਨਹੀਂ ਜਾਂਦਾ।
ਹੂੰ
ਬਾਈ ਸਾਡੀ ਤਾਂ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਬਾਈ ਚੜ ਕੇ ਆਓ, ਵੱਧ ਤੋਂ ਵੱਧ ਮੰਨ ਕੇ ਚੱਲਾ ਤਾਂ ਇਹਨੂੰ ਹੁਣ ਰੋਕ ਲਓਗੇ ਚੰਗੇ ਰਹੋਗੇ ਬਾਈ।
ਹੂੰ
ਨਹੀਂ ਆਉਣ ਵਾਲਾ ਟਾਈਮ ਬਾਈ ਆਪਣਾ ਮੂਹਰੇ ਮਾੜਾ ਹੀ ਹੋਊ, ਪਾਣੀ ਪੂਣੀ ਨਹੀਂ ਆਪਣੇ ਜਾਂਦਾ ਹੈਗਾ।
ਹੂੰ
ਪਾਣੀ ਵੀ ਆਪਣਾ ਜਿਹੜਾ ਹੇਠਾਂ ਪੱਧਰਾ ਬਾਈ ਉਹ ਵੀ ਡੇਢ ਸੌ ਫੁੱਟ ਤੇ ਵਗ ਗਿਆ।
ਹੂੰ
ਆਪਾਂ ਕਿੰਨਾ ਕੁ ਟਾਈਮ ਬਾਈ ਧਰਤੀ ਚੋਂ ਪਾਣੀ ਲਈ ਜਾਵਾਂਗੇ?
ਹੂੰ
ਇਹ ਐ ਮੰਨ ਕੇ ਚਲੋ ਆਪਣੇ ਜ਼ਮੀਨਾਂ ਬੰਜੜੀ ਹੋ ਜਾਣਗੀਆਂ, ਆਪਾਂ ਨੂੰ ਵੇਚ ਬਾਈ ਧੌਲੇ ਤਾਂ ਵੇਚ ਕੇ ਵਗ ਗਏ ਯਾਰ, ਉਹ ਤਾਂ ਛੱਡ ਕੇ ਜ਼ਮੀਨਾਂ ਉੱਥੇ ਫੈਕਟਰੀ ਨੇ ਸਫੈਦਾ ਲਾ ਲਿਆ, ਸਸਤੇ ਭਾਅ ਸਿੱਟ ਕੇ ਗਏ ਨੇ।
ਬੰਜਰ ਹੋ ਜਾਣਗੀਆਂ। ਹੂੰ ਹੂੰ
ਬਾਕੀ ਬਾਈ ਅਸੀਂ ਉਹਨਾਂ ਨਾਲ ਗੱਲ ਕਰੀ ਆ, ਕੱਲ ਅਸੀਂ ਜਾ ਕੇ ਆਏਗੇ, ਉਹ ਕਹਿੰਦੇ ਬਾਈ ਸਾਡੇ ਜਦੋਂ ਤਾਂ ਸਾਨੂੰ ਲੋੜ ਆ ਉਹ ਤਾਂ ਸਾਡੇ ਪਾਣੀ ਬੂੰਦ ਵੀ ਨਹੀਂ ਆਉਂਦੀ ਹੈਗੀ।
ਹੂੰ ਹੂੰ ਹੂੰ
ਜਦੋਂ ਕਹਿੰਦੇ ਵੀ ਮੰਨ ਕੇ ਚੱਲ ਅਸੀਂ ਫਸਲ ਵੱਢਣੀ ਹੁੰਦੀ ਉਧਰ ਸਾਡੇ ਕਪੈਣ ਵਾਹਣ ਚੋਣੀ ਹੁੰਦੀ ਆ, ਤੜਕੇ ਨੂੰ ਬਾਈ ਸਾਡਾ ਕਹਿੰਦੇ ਵਾਹਣ ਰਮਿਆ ਪਿਆ ਹੁੰਦਾ, ਜਦੋਂ ਮਗਰੋਂ ਸਾਰੀਆਂ ਉਧਰ ਮੋਗੇ ਬੰਦ ਹੋ ਜਾਂਦੇ ਨੇਗੇ।
ਹੂੰ ਹੂੰ ਹੂੰ
ਜਦੋਂ ਇਹਨੂੰ ਗੁਪਤੇ ਨੂੰ ਪਾਣੀ ਦੀ ਲੋੜ ਨਹੀਂ, ਇਹ ਗਾਹਾਂ ਬਾਈ ਕਿਸਾਨਾਂ ਦੇ ਵਾਹਣ ਚ ਕੱਢ ਦਿੰਦਾਗਾ।
ਹੂੰ ਹੂੰ
ਉਹਦੇ ਕੋਈ ਸੁਣਵਾਈ ਨਹੀਂ, ਤੇਰਾ ਧੱਕਾ ਸਰੇਆਮ ਧੱਕਾ ਬਾਈ, ਆ ਵੀ ਧੱਕਾ ਜਮਾ ਗੈਰ ਕਾਨੂੰਨੀ ਆ ਯਾਰ, ਕੋਈ ਇੱਥੇ ਮੋਗਾ ਨਹੀਂ ਕੁਛ ਨਹੀਂ ਹੈਗਾ ਯਾਰ।
ਹੂੰ ਤੇ ਇੱਕ ਵਾਰ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿੰਨਾਗਾ, ਪਾਈਪਲਾਈਨ ਦੇਖ ਸਕਦੇ ਹੋ ਵੀ ਕਿੰਨੀ ਚੌੜੀ ਹੈ। ਇਹਨਾਂ ਨੇ ਇੱਕ ਕਿਹਾਗਾ ਵੀ ਇੱਕ ਵੀ ਛੋਟਾ ਜਿਹਾ ਮੋਗਾ ਕਰਾਂਗੇ, ਜਿੰਨਾ ਕੁ ਪਾਣੀ ਅਸੀਂ ਵਰਤਾਂਗੇ ਉਦੋਂ ਜ਼ਿਆਦਾ ਦੀ ਮੁਰੰਮਤ ਕਰਕੇ ਵੀ ਜ਼ਿਆਦਾ ਪਾਣੀ ਲਿਆਤਾ ਜਾਊਗਾ। ਪਰ ਇਹ ਝਾਂਸਾ ਮੈਂ ਤੁਹਾਨੂੰ ਦੁਬਾਰਾ ਦੁਬਾਰਾ ਦੱਸ ਰਿਹਾ ਹਾਂਗਾ ਵੀ ਇਹ ਝਾਂਸਾ ਦਿੱਤਾ ਜਾ ਰਿਹਾ, ਆਮ ਲੋਕਾਂ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ।
ਰੇਸ਼ਮਾ ਮੋਟਰਸਾਈਕਲ ਡਿੱਗ ਪਿਆ, ਚੱਕੀ ਮਾੜਾ ਜਾ ਕੇ ਭੱਜ ਕੇ ਚਕਾ ਐਂ ਲੰਘ ਜਾ, ਉਹ ਸਟੈਂਡ ਦਾ ਪਿਆ
ਤੇ ਨਾਲ ਸਾਡੇ ਜਥੇਬੰਦੀਆਂ ਵੀ ਨੇ, ਜਥੇਬੰਦੀਆਂ ਇੱਥੇ ਮੌਕੇ ਤੇ ਘਿਰਾਓ ਕਰ ਰਹੀਆਂ ਨੇਗੀਆਂ। ਪ੍ਰਧਾਨ ਜੀ ਸਤਿ ਸ਼੍ਰੀ ਅਕਾਲ ਜੀ, ਕੀ ਕਹੋਗੇ ਜੀ ਇਹ ਮੁੱਦੇ ਬਾਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਕਰ ਰਿਹਾ ਜਿਹੜਾ trident group ਕਹਿ ਲਈਏ, ਫੈਕਟਰੀ ਕਹਿ ਲਈਏ।
ਹੂੰ
ਇਹ ਆਪਾਂ ਤੁਸੀਂ ਦੱਸ ਹੀ ਦਿੱਤਾ ਵੀ ਮਿੱਠੀ ਗੋਲੀ ਦਿੰਦਾ ਪਹਿਲਾਂ ਕਿਸਾਨਾਂ ਨੂੰ, ਇੱਕ ਕਿਸਾਨ ਹੈ ਜਿਹੜਾ ਹੁਣ ਆਪਣੇ ਉਲਟ ਜਥੇਬੰਦੀਆਂ ਦੇ, ਜਿਹੜੀ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੈ, ਉਗਰਾਹਾਂ ਵੀ ਨਾਲ ਸੀਗੇ, ਉਹਨਾਂ ਨੂੰ ਤਾਂ ਕੋਈ ਮਿੱਠੀ ਗੋਲੀ ਦੇਤੀ ਇਹਨੇ।
ਹੂੰ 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 ਹੂੰ
ਉਗਰਾਹਾਂ ਤਾਂ ਬੁਲਾ ਲਿਆ ਆਪਦੇ ਅੰਦਰ, ਉਹਦੇ ਵਿੱਚ ਗੇਟ ਦੇ ਅੰਦਰ ਆਪਦੀ ਫੈਕਟਰੀ ਦੇ।
ਹੂੰ ਹੂੰ ਹੂੰ
ਤੇ ਸਿੱਧੂ ਗਰੁੱਪ ਆ ਜਿਹੜਾ ਕਿ ਇੱਕ ਨਾ ਵਿਕਣ ਵਾਲਾ ਗਰੁੱਪ ਹੈ, ਇਹ ਕਿਸੇ ਨਾਲ ਵੀ ਕਿਸੇ ਕੀਮਤ ਤੇ ਕਿਸਾਨਾਂ ਦੇ ਹਿੱਤਾਂ ਦੇ ਵਿਰੁੱਧ ਨਹੀਂ ਜਾ ਸਕਦਾ।
ਹੂੰ ਜੀ।
ਹਾਂ, ਇਹ ਉਹ ਗਰੁੱਪ ਹੈ ਜਿਹੜਾ ਵੀ ਕਿਸੇ ਆਪਦੇ ਕਿਸਾਨਾਂ ਦੇ ਗੈਟ ਸਮਝੌਤੇ ਜੋ ਵੀ ਹੈਗੇ ਉਹਨਾਂ ਦੇ ਵਿਰੋਧ 'ਚ ਲੜ ਰਿਹਾ ਅੱਜ।
ਜੀ ਜੀ।
ਅੱਜ ਇੱਥੇ ਵੀ ਲੜ ਰਿਹਾ ਕਿਸਾਨ।
ਜਿਹੜੀ ਆ ਲਾਈਨ ਪੱਟੀ ਹੈ ਪਿਛਲੇ ਕਾਇ ਦਿਨਾਂ ਤੋਂ ਪੱਟੀ ਹੈ?
ਤੇ ਇਹਨੂੰ ਕੱਲ ਕੱਲ ਲੱਗੇ ਸੀਗੇ ਜੀ ਪੱਟਣ।
ਕੱਲ ਕੱਲ ਤੋਂ ਧਰਨਾ ਜਾਰੀ ਹੈ ਤੁਹਾਡਾ?
ਹਾਂ ਜੀ, ਹਾਂ, ਕੱਲ ਤੋਂ ਧਰਨਾ ਜਾਰੀ ਹੈ।
ਤੇ ਧਰਨਾ ਕਦੋਂ ਤੱਕ ਜਾਰੀ ਰਹੂਗਾ? ਇਹ ਬੰਦ ਕਰਵਾ ਕੇ ਰਹਿਣਾਗਾ ਤੁਸੀਂ?
ਤੇ ਅਸੀਂ ਅਸੀਂ ਪਹਿਲਾਂ ਪਹਿਲਾਂ ਸਾਡੇ ਜਿਹੜੇ ਜਥੇਬੰਦੀ ਦੇ ਖਜ਼ਾਨਚੀ ਹੈ ਪਿੰਡ ਭੈਣੀ ਜੱਸਾ ਦੇ ਗੁਰਸੰਗਤ ਸਿੰਘ, ਉਹਨਾਂ ਨੂੰ ਮਿੱਠੀ ਗੋਲੀ ਦਿੰਦਾ ਸੀ, ਪਰ ਉਹਨਾਂ ਨੇ ਇਹ ਗੋਲੀ ਲਈ ਨਹੀਂ।
ਜੀ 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 ਜੀ
ਉਹ ਕਹਿੰਦੇ ਵੀ ਅਸੀਂ ਕਿਸੇ ਵੀ ਪਿੰਡ ਦਾ ਮੈਂ ਹੱਕ ਆਪਦੇ ਜਵਾਕਾਂ ਖਾਤਰ ਵੇਚ ਨਹੀਂ ਸਕਦਾ, ਵੀ ਅੱਗੇ ਸਾਰੇ ਪਿੰਡਾਂ ਦਾ ਹੱਕ ਹੈ ਪਾਣੀ ਤੇ, ਮੈਂ ਇਹ ਪਾਣੀ ਵੇਚ ਨਹੀਂ ਸਕਦਾ।
ਜੀ ਜੀ ਜੀ।
ਵੀ ਉਹਨੇ ਕੋਰੀ ਨਾ ਕਰਕੇ ਇਹ ਪਾਈਪਲਾਈਨ ਆਪਦੇ ਖੇਤ ਚੋਂ ਬੰਦ ਕਰਵਾਈ।
ਜੀ। ਮੈਂ ਇੱਕ ਵਾਰ ਤਸਵੀਰਾਂ ਦਿਖਾ ਦਿਓ ਜਿਹੜਾ ਟੈਂਟ ਲੱਗਿਆ ਹੋਇਆ ਇਹ, ਜਿਹੜੇ ਇੱਥੋਂ ਦੇ ਸਿੱਧੂਪੁਰ ਦੇ ਜਾਣੀ ਕਿ ਮੁੱਖ ਮੈਂਬਰ ਕਹਿੰਦੀ ਆਪਾਂ, ਉਹਨਾਂ ਦੇ ਖੇਤ ਹੈਗਾ।
ਪਰ
ਪਹਿਲਾਂ ਜਿਹੜੀ ਲਾਈਨ ਦੀ ਸਿਲੈਕਸ਼ਨ ਹੋਈ ਸੀ ਇੱਥੋਂ ਦੀ ਹੋਈ ਸੀ ਸਿੱਧੂ, ਪਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਮੌਕੇ ਤੇ ਆ ਕੇ ਘਿਰਾਓ ਕੀਤਾ। ਪਰ ਇਸ ਤੋਂ ਬਾਅਦ ਜਿਹੜੇ ਸੰਨਾਂ ਦਾ ਇੱਥੇ ਵਾਹਣ ਹੈਗਾ, ਉਹ ਭਰਾ ਨੇ ਇਹਨਾਂ ਨੂੰ ਕਹਿਤਾ ਵੀ ਇੱਥੋਂ ਦੀ ਲੰਘਾ ਲਓ। ਪਰ ਜਿਹੜਾ ਇੱਥੇ ਮੌਕੇ ਤੇ ਫੇਰ ਜਥੇਬੰਦੀ ਨੇ ਘਿਰਾਓ ਕੀਤਾ ਵੀ ਇਹ ਜਿਹੜਾ ਪਾਣੀ ਦਾ ਹੱਕ ਹੈਗਾ ਇਹ ਸਾਡਾ ਹੈਗਾ, ਸਾਡੇ ਬਾਣਾ ਨੂੰ ਲੱਗੂਗਾ ਤਾਂ ਉਪਜਾਊ ਆ ਖੇਤੀ ਹੈ ਜਿਹੜੀ ਜ਼ਿਆਦਾ ਪੈਦਾਵਾਰ ਦੇਊਗੀ। ਪਰ ਜੇ ਉਹੀ ਸਾਲ ਆਪਾਂ ਦੁਬਾਰਾ ਪਿੱਛੇ ਨਿਗਾਹ ਮਾਰਾਂਗੇ ਵੀ ਜੇ ਕੱਸੀ ਵਾਲਾ ਹਾਲ ਹੋ ਗਿਆ, ਜਿਹੜਾ ਪਾਣੀ trident ਨੂੰ ਗਿਆਗਾ ਤਾਂ ਸਾਰਾ ਪਾਣੀ ਬੰਦ ਹੋ ਜੂ, ਜ਼ਮੀਨਾਂ ਜਿਹੜੀਆਂ ਬੰਜੜ ਹੋ ਜਾਣਗੀਆਂ। ਹੁਣ ਜਿਹੜਾ ਇਹ ਧਰਨਾ ਗਾ ਪੱਕਾ ਚੱਲੂਗਾ ਜਦੋਂ ਤੱਕ ਇਹ ਲਾਈਨ ਬਿਲਕੁਲ ਬੰਦ ਨਹੀਂ ਹੋ ਜਾਂਦੀ। ਸਾਂ ਮੇਰੀ ਸਾਰਿਆਂ ਨੂੰ ਬੇਨਤੀ ਵੀ ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਘਰ ਤੱਕ, ਹਰੇਕ ਘਰ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ। ਤੇ ਬਾਕੀ ਪਿੰਡਾਂ ਦੇ ਵਿੱਚੋਂ ਜਿਹੜੇ ਭਰਾਵਾਂ ਦਾ ਇਹ ਸੂਏ ਤੇ ਜਾਣੀ ਕਿ ਪਾਣੀ ਲੱਗਦਾ, ਬਾਹਣ ਲੱਗਦਾਗਾ, ਉਹਨਾਂ ਨੂੰ ਇੱਥੇ ਮੌਕੇ ਤੇ ਪਹੁੰਚਣਾ ਚਾਹੀਦਾ, ਕਿਉਂਕਿ ਕੱਲ ਨੂੰ ਸਾਰੇ ਜਥੇਬੰਦੀਆਂ ਨਾਲ, ਸਿੱਧੂਪੁਰ ਹੋ ਗਈ ਜਾਂ ਕੋਈ ਹੋਰ ਜਥੇਬੰਦੀਆਂ ਹੋ ਗਈਆਂ, ਸਾਰਿਆਂ ਨੂੰ ਖੁੱਲਾ ਸੱਦਾਗਾ, ਇੱਥੇ ਕੋਈ ਵੀ ਆ ਸਕਦਾ, ਮੋਢੇ ਨਾਲ ਮੋਢਾ ਲਾ ਕੇ ਖੜ ਸਕਦਾ, ਕਿਉਂਕਿ ਇਹ ਆਮ ਇੱਕ ਬੰਦੇ ਦਾ ਜਿਹੜਾ ਕੰਮ ਹੈਗਾ।
ਇੱਕ ਸੂਏ ਦਾ ਨਾਮ ਬੋਲੇ ਬੱਬੂ।
ਹਾਂਜੀ ਹਾਂਜੀ ਪ੍ਰਧਾਨ ਜੀ, ਹਾਂ ਬੋਲੋ ਜੀ।
ਹਾਂਜੀ, ਇਹ ਆਏ ਆ ਜੀ, ਜਿਹੜਾ ਇਹ ਹੁਣ ਲਿਜਾ ਰਿਹਾ ਗੁਪਤਾ ਇਹ ਕੋਈ ਆਪਾਂ ਇਹ ਨਾ ਕਹੋ ਵੀ ਜਿਹਦਾ ਪਾਣੀ ਲੱਗਦਾ ਵਿੱਚ ਮਿੱਠੀਆਂ ਗੋਲੀਆਂ ਇਹਦੇ ਨੇ।
ਜੀ, ਜੀ,
ਸਾਨੂੰ ਮੇਰੇ ਵਾਹਣ ਨੂੰ ਇੱਕ ਦਾ ਕਾਲੇ ਕਾਲਾ ਮੋਗਾ ਲੱਗਦਾ ਇੱਕ ਪਿੰਡ ਵਾਲੀ ਝਾਰੀ ਲੱਗਦੀ ਹੈ।
ਜੀ, ਜੀ।
ਵਿੱਚ ਬੰਦੇ ਕਹਿੰਦੇ ਵੀ ਤੁਸੀਂ ਜਾਓ ਨਾ, ਜਦੋਂ ਉੱਥੇ ਬੰਨ ਲਾ ਕੇ ਮਗਰ ਪਾਣੀ ਬਹੁਤ ਪਊ।
ਜੀ।
ਆਪਾਂ ਕਿਸਾਨ ਹੋਣ ਦੇ ਨਾਤੇ ਜਿਹੜੇ ਮੂਹਰੇ ਆਪਣੇ ਭੈਣ ਭਾਈ ਨੇ ਉਹ ਵੀ ਕਿਸਾਨ ਨੇ, ਉਹ ਵੀ ਕਿਸਾਨ, ਉਹਨਾਂ ਮਾਰੇ ਤਾਂ ਨਹੀਂ ਜਾਣੇ ਚਾਹੀਦੇ।
ਹੂੰ ਜੀ ਜੀ।
ਚਾਹੇ ਕਿਸੇ ਦਾ ਸੂਆ ਵਾਹਣ ਨਹੀਂ ਲੱਗਦਾ ਇਹ ਰਜਵਾਹੇ ਤੇ, ਸਾਰੇ ਪਿੰਡਾਂ ਨੂੰ ਇੱਥੇ ਆਉਣਾ ਚਾਹੀਦਾ ਕਿਸਾਨੀ ਖਾਤਰ।
ਹੂੰ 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 ਜੀ ਜੀ
ਕਿਸਾਨੀ ਖਾਤਰ ਆਪਾਂ ਦਿੱਲੀ ਇੱਕ ਸਾਲ ਬੈਠੇ ਰਹੇ ਹਾਂ ਤੇ ਹੁਣ ਹੋ ਗਏ ਤਿੰਨ ਚਾਰ ਮਹੀਨੇ ਬੈਠਿਆਂ ਨੂੰ।
ਜੀ ਜੀ ਜੀ
ਜੇ ਆਪਾਂ ਕਿਸਾਨ ਦੀ ਦੂਜਾ ਕਿਸਾਨ ਮਦਦ ਨਹੀਂ ਕਰੂ, ਫਿਰ ਇਹ ਤਾਂ ਬਈ ਬਹੁਤ ਮਾੜੀ ਗੱਲ ਹੈਗੀ।
ਹੂੰ
ਸਾਰੇ ਕਿਸਾਨ ਆਓ, ਚਾਹੇ ਜਾਇਦਾਦ ਕਿਸੇ ਦੀ ਰਜਵਾਹੇ ਤੇ ਲੱਗਦੀ ਹੈ ਚਾਹੇ ਨਾ ਲੱਗਦੀ।
ਜੀ ਬਿਲ ਬਿਲਕੁਲ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਕਿਉਂਕਿ ਦੁੱਖ ਦੀ ਘੜੀ ਆ। ਮੈਂ ਇੱਕ ਵਾਰ ਲੋਕੇਸ਼ਨ ਦਿਖਾ ਦੇਣਾ, ਡੇਰਾ ਰਾਮਸਰ ਪੈਂਦਾਗਾ। ਇੱਥੇ ਪੱਕਾ ਧਰਨਾ ਜਿਹੜਾ ਲੱਗਿਆ ਹੋਇਆਗਾ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਵੱਧ ਚੜ ਕੇ ਕੱਲ ਨੂੰ ਇੱਥੇ ਪਹੁੰਚਿਓ ਵੀਰੇ, ਤੇ ਰਾਤ ਦਿਨ ਰਾਤ ਦਾ ਜਿਹੜਾ ਪੱਕਾ ਧਰਨਾ ਗਾ ਇੱਥੇ। ਤੇ ਬਾਕੀ ਵੀਡੀਓ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਧੰਨਵਾਦ ਜੀ।
ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
trident ਗੁਪਤਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ
ਮੁਰਦਾਬਾਦ, trident ਗੁਪਤਾ ਮੁਰਦਾਬਾਦ।
ਮੁਰਦਾਬਾਦ।